ਪੁੰਨ ਕਰਿਆ ਕਰ। ਉਹਨੇ ਬਚਨ ਸੁਣੇ, ਬਚਨ ਸੁਣ ਕੇ ਉਹਦੀ ਪਤਨੀ ਨੇ ਬਚਨ ਸੁਣੇ, ਪਤਨੀ ਨੇ ਬਚਨ ਸੁਣ ਕੇ ਆਪਣੇ ਪਤੀ ਨੂੰ ਕਿਹਾ, ਧਨੀ ਰਾਮਾ, ਧਨੀ ਰਾਮ ਦੁਕਾਨ ਕਰਦਾ ਸੀ, ਬੜਾ ਸੋਹਣਾ ਕੰਮ ਸੀ। ਧਨੀ ਰਾਮਾ, ਤੂੰ ਵੀ ਕੋਈ ਦਾਨ ਕਰਿਆ ਕਰ, ਬੜੇ ਪੈਸੇ ਜੋੜਦਾ। ਕਹਿੰਦਾ, ਕਿਉਂ ਕਰਾਂ? ਮੈਂ ਆਪਣੇ ਬੱਚਿਆਂ ਵਾਸਤੇ ਜੋੜਦਾ, ਮੈਂ ਆਪਣੇ ਘਰ ਵਾਸਤੇ, ਮੈਂ ਆਪਣੇ ਪਰਿਵਾਰ ਨੂੰ ਖੁਸ਼ ਰੱਖਣ ਵਾਸਤੇ, ਮੈਂ ਕਿਸੇ ਨੂੰ ਕਿਉਂ ਦਾਨ ਕਰਾਂ? ਜੇ ਕਿ ਉਹਦੇ ਦਾਨ ਕਰਨ ਵਾਸਤੇ ਕੋਈ ਮੰਗਣ ਵਾਸਤੇ ਦੁਕਾਨ ਤੇ ਆ ਵੀ ਜਾਂਦਾ ਸੀ, ਉਹਨੂੰ ਬੁਰਾ ਭਲਾ ਬੋਲਦਾ ਸੀ, ਚੱਲ ਕਿ ਤੇਰੇ ਵਾਸਤੇ ਕਮਾਉਣਾ, ਮੈਂ ਆਪਣੇ ਬੱਚਿਆਂ ਵਾਸਤੇ ਕਮਾਉਣਾ। ਇੰਨਾ ਕੰਜੂਸ ਸੀ, ਬਹੁਤ ਜ਼ਿਆਦਾ ਕੰਜੂਸ ਸੀ, ਕਿਸੇ ਨੂੰ ਕੁਛ 1 ਰੁਪਈਆ ਨਹੀਂ ਸੀ, 1 ਰੁਪਈਆ ਵੀ ਦੇਣਾ ਨਹੀਂ ਸੀ। ਇੰਨਾ ਕੰਜੂਸ ਸੀ, ਬਹੁਤ ਜ਼ਿਆਦਾ। ਕਿਸੇ ਨੇ ਵੀ ਕਹਿ ਦੇਣਾ, ਆਪ ਤੇ ਸੇਵਾ ਚੱਲਦੀ ਹੈ, ਕੋਈ ਸੇਵਾ 'ਚ ਪਾ, ਕਹਿੰਦਾ ਕਿਉਂ ਪਾ ਦਈਏ, ਅਸੀਂ ਆਪਣੇ ਵਾਸਤੇ ਕਮਾਉਂਦੇ ਹਾਂ, ਕਿਉਂ ਪਾ ਦਈਏ? ਬਸ ਇੰਨਾ ਕੰਜੂਸ, ਕਿਸੇ ਨੂੰ ਕੋਈ ਵੀ ਚੀਜ਼ ਨਹੀਂ ਦੇ ਕੇ ਰਾਜੀ। ਬਸ ਪਰਿਵਾਰ ਨੂੰ ਕਹਿਣਾ ਰਾਸ਼ਨ ਪਾਣੀ ਆ, ਛਕ ਲਓ, ਕਿਸੇ ਨੂੰ ਕੋਈ ਪੰਜੀ ਨਹੀਂ ਸੀ ਦਿੰਦਾ। ਉਹਦੀ ਘਰ ਵਾਲੀ ਨੇ ਕਿਹਾ, ਸਾਰੇ ਆਪਾਂ ਤਾਂ 10 ਕਿਲੋਮੀਟਰ ਤੇ ਗੰਗਾ ਵੀ, ਆਪਾਂ ਵੀ ਗੰਗਾ 'ਤੇ ਇਸ਼ਨਾਨ ਕਰ ਆਈਏ, ਸਾਰੇ ਕਰਕੇ ਆਉਂਦੇ ਆ। ਕਹਿੰਦਾ, ਨਾ ਨਾ ਨਾ, ਮੈਂ ਨਹੀਂ ਜਾਣਾ, ਤੂੰ ਜਾ। ਕਹਿੰਦਾ, ਉੱਥੇ ਤਾਂ ਪੰਡਤ ਨੇ, ਪੰਡਤ ਲੋਕ ਦਕਸ਼ਣਾ ਮੰਗਣਗੇ, ਮੈਂ ਨਹੀਂ 1 ਰੁਪਈਆ ਦੇਣਾ ਕਿਸੇ ਨੂੰ, ਮੈਂ ਕਿਸੇ ਨੂੰ ਕੁਛ ਨਹੀਂ ਦੇਣਾ। ਉੱਥੇ ਤਾਂ ਪੰਡਤ ਨੇ, ਪੈਸੇ ਮੰਗਣਗੇ, ਕਿਉਂਕਿ ਦਾਨ ਵੀ ਹਰ ਇੱਕ ਨਹੀਂ ਕਰ ਸਕਦਾ। ਕਹਿੰਦੇ ਆ, ਦੇਹ ਦੇਖ ਕੇ ਇਸ਼ਨਾਨ, ਜੇਬ ਦੇਖ ਕੇ ਦਾਨ। ਦਾਨ ਹਰ ਇੱਕ ਦੇ ਵੱਸ ਦੇ ਨਹੀਂ ਕੋਈ ਦਾਨ ਕਰ ਦਊ। ਪੈਸੇ ਬਥੇਰੇ ਹੋਣਗੇ ਪਰ ਦਾਨ ਨਹੀਂ ਕਰ ਸਕਦਾ ਕਿਸੇ। ਮਾਇਆ ਦਾ ਲੋਭੀ, ਮਾਇਆ ਦੇ ਵਿੱਚ ਹੀ ਖੱਚਤ ਹੋ ਜਾਂਦਾ। ਮਾਇਆ ਨੂੰ ਕਹਿੰਦਾ ਇੰਨੀ ਵਾਧੇ, ਇੰਨੀ ਵਾਧੇ ਕਿਵੇਂ? ਚਲੋ, ਉਧਰ ਉਹਦੀ ਪਤਨੀ ਨੇ ਜ਼ੋਰ ਪਾਇਆ ਬੜਾ, ਕਹਿਣ ਲੱਗਿਆ, ਠੀਕ ਆ, ਪਰ ਮੈਂ ਜਾਊਂਗਾ ਜ਼ਰੂਰ, ਪਰ ਉੱਥੇ ਮੈਂ ਕਿਸੇ ਨੂੰ ਕੋਈ ਭੇਟਾ ਨਹੀਂ ਦੇਣੀ, ਨਾ ਕਿਸੇ ਨੂੰ ਕੋਈ ਪੈਸਾ ਦੇਣਾ, ਕੁਛ ਨਹੀਂ ਦੇਣਾ, ਮੈਂ ਜਾਣਾ। ਕਹਿੰਦੀ, ਚੰਗਾ ਫਿਰ ਐਂ ਕਰ, ਟਾਂਗਾ ਟੂੰਗਾ ਕਰ ਲੈ। ਕਹਿੰਦਾ, ਇਹ ਵੀ ਨਹੀਂ ਕਰਨਾ, ਜਾਣਾ ਵੀ ਤੁਰ ਕੇ ਆ, ਪੈਸਾ ਨਹੀਂ ਕਿਸੇ ਨੂੰ ਦੇਣਾ। ਪੈਸਾ ਕੱਢਦਾ ਹੀ ਨਹੀਂ ਸੀ। ਬੜੀ ਉਹਦੀ ਘਰਵਾਲੀ ਨੇ ਕਹਿਣਾ, ਪੈਸਾ ਕੱਢ, ਬੱਚਿਆਂ ਨੇ ਕੱਢਣਾ ਨਾ ਕਿਸੇ ਪਾਸੇ, ਬਸ ਰਾਸ਼ਨ ਪਾਣੀ ਖਾਓ, ਪੈਸਾ ਨਹੀਂ ਕਿਸੇ ਨੂੰ ਵੀ ਦਿੰਦਾ ਸੀ ਪੈਸਾ। ਚਲੇ ਗਏ। ਜਦੋਂ ਹਰਿਦੁਆਰ ਪਹੁੰਚੇ, ਕਹਿੰਦਾ, ਜੇ ਤਾਂ ਮੈਂ ਗਿਆ ਕਰਨ ਵਾਸਤੇ ਇਸ਼ਨਾਨ, ਗੰਗਾ ਤੇ ਚਲਿਆ ਗਿਆ, ਵੀ ਸਵੇਰੇ ਸਾਝਰੇ ਜਾਵਾਂ, ਸਾਝਰੇ ਜਾਵਾਂ, ਹਰ ਕੀ ਪੌੜੀ ਤੇ ਗਿਆ ਤਾਂ ਉੱਥੇ ਸਾਰੇ ਪੰਡਤ ਪੈਸੇ ਮੰਗਣਗੇ, ਪੈਸੇ ਮੰਗਣਗੇ, ਵੀ ਮੈਂ ਹਰ ਕੀ ਪੌੜੀ ਤੇ ਨਹੀਂ ਜਾਂਦਾ, ਮੈਂ ਮੁਰਦ ਘਾਟ ਚਲੇ ਜਾਂਦਾ। ਮੈਂ ਮੁਰਦ ਘਾਟ, ਜਿੱਥੇ ਮੁਰਦੇ ਉੱਥੇ ਇਕੱਠ ਨਹੀਂ ਹੁੰਦਾ, ਨਾ ਪੰਡਤ ਹੁੰਦੇ ਆ, ਉੱਥੇ ਇਸ਼ਨਾਨ ਕਰ ਆਉਣਾ ਜਾ ਕੇ। ਇੰਨਾ ਕੰਜੂਸ। ਜਦੋਂ ਮੁਰਦ ਘਾਟ ਤੇ ਚਲਿਆ ਗਿਆ ਇਸ਼ਨਾਨ ਕਰਨ ਵਾਸਤੇ, ਮਾਰੀ ਚੁੱਭੀ, ਵਿਸ਼ਨੂੰ ਭਗਵਾਨ ਵੀ ਕਹਿੰਦੇ ਬੜਾ ਵੀ ਕੰਜੂਸ ਬੰਦਾ ਹੈ, ਇੰਨਾ ਕੰਜੂਸ, ਇੰਨਾ ਕੰਜੂਸ ਬੰਦਾ। ਉਤੋਂ ਪੰਡਤ ਦਾ ਰੂਪ ਧਾਰ ਕੇ ਬਾਹਰ ਆ ਗਿਆ। ਜਦੋਂ ਪੰਡਤ ਦਾ ਰੂਪ ਇਸ਼ਨਾਨ ਕਰਕੇ ਦੇਖਿਆ, ਉਹਨੇ ਅੱਖਾਂ ਖੋਲ੍ਹੀਆਂ, ਕਹਿੰਦਾ ਇੱਥੇ ਵੀ ਪੰਡਤ ਆ ਗਿਆ। ਕਹਿੰਦਾ ਪਰ ਮੈਂ ਕਿਹੜਾ ਕਿਸੇ ਨੂੰ ਕੁਝ ਦੇਣਾ, ਜਿੰਨਾ ਮਰਜ਼ੀ ਮੰਗੀ ਜਾਣ।
ਉਹ ਕਹਿਣ ਲੱਗੇ ਵੀ ਸਾਨੂੰ ਪ੍ਰਸ਼ਾਦਾ ਛਕਾ ਦੇ, ਵੀ ਤੇਥੋਂ ਪੈਸਾ ਨਹੀਂ ਮੰਗਦੇ, ਪ੍ਰਸ਼ਾਦਾ ਛਕਾ ਦੇ। ਕਹਿੰਦਾ, ਮੈਂ ਕਿਉਂ ਛਕਾਵਾਂ ਪ੍ਰਸ਼ਾਦਾ? ਕਹਿੰਦੇ, ਛਕਾ ਦੇ ਪ੍ਰਸ਼ਾਦਾ, ਬੜੇ ਦਿਨਾਂ ਦੇ ਭੁੱਖੇ ਆ, ਪ੍ਰਸ਼ਾਦਾ ਛਕਾ ਦੇ। ਵਿਸ਼ਨੂੰ ਭਗਵਾਨ ਪੰਡਤ ਦਾ ਰੂਪ ਬਣਾ ਕੇ ਆ ਗਏ, ਛਕਾ ਦੇ ਪ੍ਰਸ਼ਾਦਾ। ਕਹਿੰਦਾ, ਐਂ ਕਰੋ, ਤੁਸੀਂ ਪ੍ਰਸ਼ਾਦਾ ਛਕ ਲਓ, ਮੇਰੇ ਨਾਲ ਉਧਾਰ ਕਰ ਲਓ, ਉਧਾਰ ਕਰ ਲਓ, ਫਿਰ ਪੈਸੇ ਦੇ ਦੂੰਗਾ। ਉਧਾਰ ਕਰ ਲਓ, ਮੈਂ ਫਿਰ ਪੈਸੇ ਦੇ ਦੂੰਗਾ। ਕਹਿੰਦਾ, ਠੀਕ ਆ। ਕਹਿੰਦੇ, ਕਿੰਨੇ ਦੇ? 2 ਆਨੇ ਦਾ ਖਾਣੀ, 2 ਆਨੇ ਦਾ ਪ੍ਰਸ਼ਾਦਾ। ਕਹਿੰਦਾ, ਤੁਹਾਨੂੰ ਫੇਰ ਪੈਸੇ ਦੇ ਦੂੰਗਾ ਮੈਂ। ਉਧਾਰ ਕਰਕੇ ਆ ਗਿਆ। ਘਰ ਵਾਲੀ ਨੂੰ ਕਹਿੰਦਾ, ਦੇਖਿਆ, ਮੈਂ ਕਿਸੇ ਨੂੰ ਪੰਜੀ ਨਾ ਦੇਵਾਂ। ਕਹਿੰਦਾ, ਨਵੇਂ ਹੱਥ ਅੱਡਦੇ ਸੀ ਮੇਰੇ ਮੂਹਰੇ ਕਿੱਡੇ ਕਿੱਡੇ ਪੰਡਤ। ਕਹਿੰਦਾ, ਕਿਸੇ ਨੂੰ ਮੈਂ ਪੰਜੀ ਨਾ ਦੇਵਾਂ। ਘਰ ਆ ਗਿਆ। ਜਦੋਂ ਘਰ ਆ ਕੇ ਅੰਦਰ ਆਰਾਮ ਕੀਤਾ, 2 ਦਿਨ ਲੰਘੇ। 2 ਦਿਨਾਂ ਬਾਅਦ ਉਹ ਆਪਣਾ ਉਧਾਰ ਲੈਣ ਵਾਸਤੇ ਆ ਗਏ। ਵਿਸ਼ਨੂੰ ਭਗਵਾਨ ਪੰਡਤ ਦਾ ਰੂਪ ਧਾਰ ਕੇ ਕੁੰਡਾ ਖੜਕਾਤਾ। ਜਦੋਂ ਕੁੰਡਾ ਖੜਕਾਇਆ, ਘਰ ਵਾਲੀ ਗਈ, ਕਹਿੰਦੀ, ਹਾਂਜੀ ਦੱਸੋ। ਕਹਿੰਦੇ, ਭਾਈ ਫਲਾਨੇ ਦਾ ਇਹੀ ਘਰ ਆ, ਧਨੀ ਰਾਮ ਦਾ? ਕਹਿੰਦੀ, ਹਾਂ, ਇਹੀ ਘਰ ਆ। ਕਹਿੰਦੇ, ਭਾਈ ਮੈਂ ਹਰਿਦੁਆਰ ਤੋਂ ਆਇਆ, ਆਪਣਾ ਹਿਸਾਬ ਕਿਤਾਬ ਕਰਨ ਵਾਸਤੇ ਆਇਆ। ਉਹਨੇ ਜਾ ਕੇ ਅੰਦਰ ਕਿਹਾ ਬਈ ਹਰਿਦੁਆਰ ਤੋਂ ਆਇਆ ਵੀ ਹਿਸਾਬ ਕਿਤਾਬ ਕਰਨ ਵਾਸਤੇ। ਕਹਿੰਦਾ, ਪੰਡਤ ਤਾਂ ਨਹੀਂ ਕਿਤੇ? ਕਹਿੰਦਾ, ਇੱਥੇ ਹੀ ਪਹੁੰਚ ਗਿਆ। ਕਹਿੰਦਾ, ਤੂੰ ਇਉਂ ਕਰ, ਉਹਨੂੰ ਕਹਿ ਦੇ ਉਹ ਤਾਂ ਬਹੁਤ ਬਿਮਾਰ ਆ, ਫੇਰ ਆਈਂ, ਬਹੁਤ ਬਿਮਾਰ ਆ, ਫੇਰ ਆਈਂ। ਉਹਦੀ ਪਤਨੀ ਕਹਿੰਦੀ ਜੀ ਉਹ ਤਾਂ ਬਿਮਾਰ ਆ ਬਹੁਤ, ਤੁਸੀਂ ਫੇਰ ਆਇਓ। ਕਹਿੰਦਾ, ਨਾ ਕੋਈ ਗੱਲ ਨਹੀਂ। ਪੰਡਤ ਵੀ ਢੀਠ ਪੂਰਾ, ਹੋਰ ਇਹ ਵੀ ਢੀਠ। ਕਹਿੰਦਾ, ਕੋਈ ਗੱਲ ਨਹੀਂ, ਠੀਕ ਹੋ ਜੂ, ਮੈਂ 5-7 ਦਿਨ ਇੱਥੇ ਹੀ ਰਹੂੰਗਾ, ਮੇਰੀ ਰੋਟੀ ਪਾਣੀ ਦਾ ਇੰਤਜ਼ਾਮ ਕਰ ਦਿਓ, ਮੈਂ ਇੱਥੇ ਹੀ ਰਹੂੰਗਾ, ਮੈਂ ਉਹਨੂੰ ਮਿਲ ਕੇ ਹੀ ਜਾਣਾ, ਆਪਣਾ ਹਿਸਾਬ ਲੈ ਕੇ ਹੀ ਜਾਣਾ। ਉਹ ਜਾ ਕੇ ਅੰਦਰ ਉਹਨੇ ਕਿਹਾ ਜੀ ਉਹ ਤਾਂ ਪੱਕਾ ਕਹਿੰਦਾ ਇੱਥੇ ਹੀ ਰਹੂੰਗਾ ਮੈਂ 5-7 ਦਿਨ, ਮੈਂ ਰੋਟੀ ਦਾ ਇੰਤਜ਼ਾਮ ਕਰ ਦਿਓ। ਕਹਿੰਦਾ, ਅੱਛਾ। ਉਹਨੂੰ ਧਨੀ ਰਾਮ ਸੋਚਦਾ ਵੀ ਹੁਣ ਕਿਵੇਂ ਕੀਤਾ ਜਾਏ। ਕਹਿੰਦਾ, ਐਂ ਕਰ, ਤੂੰ ਜਾ ਕੇ ਉਹਨੂੰ ਕਹਿ ਦੇ ਉਹ ਤਾਂ ਮਰ ਗਿਆ, ਕਹਿ ਦੇ ਜਾ ਕੇ ਮਰ ਗਿਆ। ਉਹ ਕਹਿੰਦੀ ਜੀ ਉਹ ਤਾਂ ਬਿਮਾਰ ਸੀ ਵੀ ਮਰ ਗਿਆ। ਕਹਿੰਦਾ, ਅੱਛਾ, ਵੀ ਮੇਰਾ ਤਾਂ ਮਿੱਤਰ ਬਣ ਗਿਆ ਸੀ, ਬੜਾ ਚੰਗਾ ਸੀ, ਚਲੋ ਕੋਈ ਗੱਲ ਨਹੀਂ, ਉਹਦਾ ਮੈਂ ਸੰਸਕਾਰ ਆਪਣੇ ਹੱਥੀਂ ਕਰਕੇ ਜਾਊਂਗਾ, ਸੰਸਕਾਰ ਆਪਣੇ ਹੱਥੀਂ ਕਰਕੇ ਜਾਊਂਗਾ। ਕਹਿੰਦਾ, ਹੱਥੀਂ ਕਰਕੇ? ਉਹ ਜਾ ਕੇ ਕਹਿੰਦੀ ਜੀ ਉਹ ਤਾਂ ਕਹਿੰਦਾ ਹੱਥੀਂ ਕਰਕੇ ਜਾਊਂਗਾ। ਕਹਿੰਦਾ, ਅੱਛਾ। ਕਹਿੰਦਾ, ਮੈਂ ਥੋੜ੍ਹੇ ਜਿਹੇ ਸਵਾਸ ਚੜ੍ਹਾਉਣੇ ਉਹਦਾ, ਮੈਂ ਸਵਾਸ ਚੜ੍ਹਾ ਲੈਣਾ ਥੋੜ੍ਹੇ ਜਿਹੇ, ਜਦ ਨੂੰ ਚਲਿਆ ਜਾਊਗਾ। ਉਹ ਪੰਡਤ ਨੇ ਬਾਹਰ ਬੈਠੇ ਆ, ਉਹ ਧਨੀ ਰਾਮ ਨੇ ਸਵਾਸ ਚੜ੍ਹਾ ਲਏ। ਸਵਾਸ ਚੜ੍ਹਾ ਲਏ, ਜਦੋਂ ਦੇਖਿਆ ਲੱਗਾ ਮਰਿਆ। ਉਹ ਕਹਿੰਦੀ, ਤੁਸੀਂ ਜਾਓ, ਇਹ ਤਾਂ ਮਰ ਗਿਆ। ਪੰਡਤ ਕਹਿੰਦਾ, ਨਹੀਂ, ਇਉਂ ਆ ਵੀ ਤੂੰ ਬੀਬੀ ਕਿੱਥੇ ਜਾਏਂਗੀ, ਮੈਂ ਘਰ ਘਰ ਜਾ ਕੇ ਕਹਿ ਕੇ ਆਉਣਾ, ਤੇਰਾ ਨਗਰ ਇਕੱਠਾ ਕਰਦਾ, ਤੂੰ ਨਾ ਜਾ। ਪੰਡਤ ਘਰ ਘਰ ਗਿਆ, ਸਾਰੀ ਦੁਨੀਆ ਇਕੱਠੀ ਕਰਤੀ ਵੀ ਧਨੀ ਰਾਮ ਮਰ ਗਿਆ, ਜੋ ਸੰਸਕਾਰ ਕਰਨਾ। ਧਨੀ ਰਾਮ ਮਰ ਗਿਆ। ਧਨੀ ਰਾਮ ਪਿਆ ਅੰਦਰ, ਫੇਰ ਸਵਾਸ ਚੜ੍ਹਾ ਲੈਂਦਾ, 10 ਕੁ ਮਿੰਟ ਦੇ ਚੜ੍ਹਾਉਣੇ ਜਾਣਦਾ ਸੀ, ਫੇਰ ਚੜ੍ਹਾ ਲੈਂਦਾ। ਦੁਨੀਆ ਇਕੱਠੀ ਹੋਈ, ਇਸ਼ਨਾਨ ਕਰਾਤਾ। ਉਹਦੀ ਘਰ ਵਾਲੀ ਕਹਿਣ ਲੱਗੀ, ਨਹੀਂ ਮਰਿਆ ਜੀ, ਮਰਿਆ ਨਹੀਂ ਹੈ। ਕਹਿੰਦੇ, ਨਹੀਂ ਭਾਈ, ਮਰ ਗਿਆ ਉਹ, ਦੱਸੇ ਉਹ ਨਾ ਵੀ ਝੂਠੀ ਪੈਂਦੀ ਸੀ ਪਿੰਡ ਦੇ ਸਾਹਮਣੇ।
ਦੱਸਿਓ ਨਾ, ਝੂਠੀ ਪੈਂਦੀ ਸੀ। ਕਹਿੰਦੇ ਜੀ ਧਨੀ ਰਾਮ ਮਰ ਗਿਆ। ਇਸ਼ਨਾਨ ਕਰਾਇਆ, ਅਰਥੀ ਤੇ ਪਾ ਦਿੱਤਾ। ਜਦੋਂ ਅਰਥੀ ਤੇ ਪਾਇਆ, ਲੈ ਗਏ ਸ਼ਮਸ਼ਾਨ ਘਾਟ ਦੇ ਵਿੱਚ। ਸ਼ਮਸ਼ਾਨ ਘਾਟ ਦੇ ਵਿੱਚ ਸਸਕਾਰ ਵਾਸਤੇ ਲੱਕੜਾਂ ਚਿਣਤੀਆਂ, ਲੱਕੜਾਂ ਚਿਣਤੀਆਂ। ਉਹਦੀ ਘਰ ਵਾਲੀ ਫੇਰ ਕਹਿੰਦੀ, ਜੀ ਇਹ ਮਰਿਆ ਨਹੀਂ, ਪੰਡਤ ਜੀ ਤੁਸੀਂ ਜਾਓ, ਇਹ ਮਰਿਆ ਨਹੀਂ। ਉਹ ਕਹਿੰਦੇ, ਨਹੀਂ ਭਾਈ, ਦੇਖ ਕਿਤੇ ਸਵਾਸ ਆਉਂਦੇ ਆ ਤੇ ਤੂੰ ਐਵੇਂ ਹੀ ਕਰਦੀ ਆ, ਤੂੰ ਚੱਲ, ਮਾਈਆਂ ਨਹੀਂ ਕੋਈ ਨੇੜੇ ਆਉਂਦੀਆਂ ਹੁੰਦੀਆਂ, ਪਿੱਛੇ ਚੱਲੋ। ਕਹਿੰਦਾ ਪੁਰਦੇ ਤੋਂ। ਜਦੋਂ ਲੱਕੜਾਂ ਤੇ ਪਾ ਦਿੱਤਾ ਨਾ, ਜਦੋਂ ਲੱਕੜਾਂ ਤੇ ਪਾਤਾ, ਹੁਣ ਦੇਖਦਾ ਵੀ ਇਹ ਤਾਂ ਉਹਨਾਂ ਨੇ ਅਗਨੀ ਲਾ ਦੇਣੀ ਆ। ਕਹਿੰਦਾ ਪਰ ਜੋ ਮਰਜ਼ੀ ਆ, ਪੈਸੇ ਨਹੀਂ ਮੈਂ ਦੇਣੇ। ਕਹਿੰਦਾ ਪੈਸੇ ਨਹੀਂ ਦਿੰਦਾ ਇਹ ਕਿਸੇ ਨੂੰ, ਪੈਸੇ ਨਹੀਂ ਦੇਣੇ। ਫਿਰ ਭਗਵਾਨ ਕਹਿਣ ਲੱਗੇ ਵੀ ਇਹ ਤਾਂ ਬੜਾ ਢੀਠ ਆ। ਕਹਿਣ ਲੱਗੇ ਉਹਦੇ, ਮੈਂ ਭਾਈ ਇਹਦੇ ਨਾਲ ਕੰਨ 'ਚ ਕੋਈ ਮੰਤਰ ਪੜ੍ਹਨਾ, ਕਹਿੰਦੇ ਮੈਂ, ਤੁਸੀਂ ਪਰੇ ਹੋ ਜਾਓ ਸਾਰੇ। ਰਿਸ਼ਤੇਦਾਰ ਪਰੇ ਕਰਤੇ। ਭਗਵਾਨ ਕਹਿਣ ਲੱਗੇ, ਉਹ ਮੈਂ ਤੇਰੇ ਪੈਸੇ ਮਾਫ, ਉੱਠ ਖੜ੍ਹ, ਤੇਰੇ ਤੋਂ ਨਹੀਂ ਪੈਸੇ ਮੰਗਦਾ, ਮਾਫ, ਪਰ ਤੂੰ ਜਿੱਤ ਗਿਆ ਤੇ ਮੈਂ ਹਾਰ ਗਿਆ, ਤੇਰੇ ਤੋਂ ਪੈਸੇ ਨਹੀਂ ਮੰਗਦਾ। ਕਹਿੰਦਾ ਝੂਠ ਤਾਂ ਨਹੀਂ ਬੋਲਦਾ? ਕਹਿੰਦਾ ਨਹੀਂ, ਸੱਜੇ ਜਦੀ ਉੱਠ ਕੇ ਬਹਿ ਗਿਆ, ਜਦੀ ਉੱਠ ਕੇ ਬਹਿ ਗਿਆ। ਲੈ ਐਡੇ ਕੰਜੂਸ, ਇੰਨੇ ਕੋਈ ਦਾਨ ਨਹੀਂ ਕਰ ਸਕਦੇ ਕਿਸੇ ਨੂੰ, ਦਾਨ ਨਹੀਂ ਕਰ ਸਕਦੇ, ਭਗਵਾਨ ਦੇ ਨਾਲ ਨਹੀਂ ਖੇਡਾਂ ਖੇਡਦੇ ਆ ਬਸ। ਕਿਉਂ ਕਹਿੰਦੇ ਜੋ ਭਗਵਾਨ ਕੁਝ ਜਾਣਦਾ ਨਹੀਂ ਹੁੰਦਾ, ਸਭ ਕੁਝ ਜਾਣਦਾ, ਸਾਨੂੰ ਸਿੱਧੇ ਰਸਤੇ ਪਾਉਣ ਵਾਸਤੇ।